ਸੋ ਕਹੋ ਤਲ ਗੁਰ ਸੇਵੀ ਐ ਅਹਨ ਸੁਸਹਿਜ ਸੁਬਾਈ ਦਰਸ਼ਨ ਪਰਸ ਐ ਗੁਰੂ ਕੈ ਜਨਮ ਮਰਨ ਦੁਖ ਜਾਏ ਖੁਵੈ ਸ਼ਿਫਤ ਖਸਮ ਦੀ ਨੂਰ ਅਰਸਹੁ ਕੁਰਸਹੁ ਚੱਟੀ ਐ ਤੁਦ ਡਿਠੇ ਸੱਚੇ ਪਾਤਸ਼ਾਹ ਮਲ ਜਨਮ ਜਨਮ ਦੀ ਕੱਟੀ ਐ ਸਜਣ ਸੱਚਾ ਪਾਤਸ਼ਾਹ ਸਿਰ ਸਾਹਾਂ ਦਾ ਸਾਹ ਜਿਸ ਪਾਸ ਬਹਿਠਿਆ ਸੋਹੀਐ ਸਬਨਾ ਦਾ ਵੇਸਾਹ ਸਤਨ ਵਾਹਿਗੁਰੂ ਸਾਹਿਬ ਜੀ ਸੁਹੀ ਮਹੱਲਾ ਪੰਜਵਾ ਉਮਕਿਓ ਹਿਓ ਮਿਲਨ ਪ੍ਰਭ ਤਾਈ ਖੋਜਤ ਚਰਿਓ ਦੇਖੋ ਪ੍ਰਿਆ ਜਾਈ ਸੁਨਤ ਸੰਦੇਸ ਰੂਪ ਪ੍ਰੇਅ ਗਰੇਹ ਸੇਜ ਵਿਸਾਈ ਭ੍ਰਮ ਭ੍ਰਮ ਆਇਓ ਤਉ ਨਦਰ ਨਾ ਪਾਈ ਉਮਕਿਓ ਹਿਓ ਮਿਲਨ ਪ੍ਰਭਤਾਈ ਖੋਜਿਤ ਚਰਿਓ ਦੇਖੋ ਪ੍ਰਿਆ ਜਾਈ ਸੁਨਤ ਸੰਦੇਸ ਰੋ ਪ੍ਰੇਅ ਅਗਰੇ ਸੇਜ ਵਿਸ਼ਾਈ ਬ੍ਰह्म ਭ੍ਰਮ ਆਇਓ ਤਉ ਨਦਰ ਨਾ ਪਾਈ ਕੈਨ ਵਿਦ ਹੀ ਅਰ ਧੀਰੈ ਨੇ ਮਨੋ ਮੇਲ ਸਾਜਨ ਹਾਉ ਤੁਜ ਕੁਰਬਾਨ ਰਹਾਉ ਏਕਾ ਸੇਜ ਵਿਸ਼ੀ ਤਨ ਕੰਤਾ ਤਨ ਸੁਤੀ ਪਿਰ ਸਾਧ ਜਾਗੰਤਾ ਯੋ ਮਦਰ ਧਨ ਮਤਵੰਤਾ ਧਨ ਜਾਗੈ ਜੇ ਪੇਰ ਬੁਲੰਤਾ ਭਈ ਨਿਰਾਸੀ ਬਹੁਤ ਦਿਨ ਲਾਗੀ ਦੇਸ ਦਿਸੰਤਰ ਮੈਂ ਸਗਲੇ ਚਾਗੇ ਕਿ ਨ ਰਹਿਨ ਨਾ ਪਾਵੂੰ ਬਿਨ ਪਗ ਪਾਗੇ ਹੋਏ ਕਿਰਪਾਲ ਪ੍ਰਭ ਮਿਲਹਿ ਸੁਭਾਗੇ ਪਾਇਓ ਕਿਰਪਾਲ ਸਤ ਸੰਗ ਮਿਲਾਇ ਬੁਝੀ ਤਪਤ ਕਰਹੇ ਪਰਪਾਇਆ ਸਗਲ ਸਿੰਗਾਰ ਹੁਨ ਮੁਝੇ ਸੁਹਾਇ ਕਹਉ ਨਾਨਕ ਗੁਰ ਭਰਮ ਚੁਕਾਇ ਜਹ ਦਿਖਾ ਤਹਿ ਪਿਰਹਿ ਪਾਈ ਖੋਲਿਓ ਕਪਾਟ ਤਾ ਮਨ ਠਹਿਰਾਈ ਜਹਦ ਖਾ ਤਹਿ ਪਿਰਹੈ ਪਾਈ ਖੋਲਿਓ ਕਪਾਟ ਤਾ ਮਨ ਠਹਿਰਾਈ ਰਹਾਉ ਦੂਜਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ